ਭਾਨਾ ਜੀ, ਕੀ ਕਹੋਗੇ? ਤੁਹਾਡੇ ਨਾਲ ਬਹੁਤ ਧੱਕਾ ਹੋ ਰਿਹਾ, ਕੀ ਕਹੋਗੇ ਵੈਸੇ ਤੁਸੀਂ?
ਪੰਜਾਬ ਦੇ ਲੋਕਾਂ ਦੀਆਂ ਹੱਕਾਂ ਦੀਆਂ ਗੱਲਾਂ ਕਰਨ ਵਾਲੇ bhana sidhu ਤੇ ਪਰਚੇ ਤੇ ਪਰਚਾ ਹੋਈ ਜਾਂਦਾ ਹੈ ਤੇ ਤਿੰਨ ਪਰਚੇ ਪਹਿਲਾਂ ਵੀ ਹੋ ਚੁੱਕੇ ਨੇ। ਜੋ ਵੀ ਜ਼ਬਰ ਜ਼ੁਲਮ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਦਾ, ਉਸ ਦਾ ਹਸਰ ਮਾੜਾ ਹੀ ਹੁੰਦਾ। bhana sidhu ਨੇ ਏਜੰਟਾਂ ਤੋਂ ਕਰੋੜਾਂ ਰੁਪਈਆ ਪੰਜਾਬ ਦੇ ਲੋਕਾਂ ਨੂੰ ਵਾਪਸ ਕਰਵਾਇਆ। bhana sidhu ਤੇ ਕਾਫੀ ਤਸ਼ੱਦਦ ਹੋ ਰਿਹਾ, ਉਸ ਉੱਪਰ ਠੰਡਾ ਪਾਣੀ ਪਾਇਆ ਜਾ ਰਿਹਾ, ਉਹ ਵੀ ਇੰਨੀ ਠੰਡ ਦੇ ਵਿੱਚ ਉਸਦੇ ਕੱਪੜੇ ਉਤਾਰ ਕੇ ਤੇ ਕੁੱਟਿਆ ਮਾਰਿਆ ਵੀ ਜਾ ਰਿਹਾ। ਤੇ ਹੁਣ ਜਦੋਂ bhana sidhu ਨੂੰ ਹਸਪੀਟਲ ਮੈਡੀਕਲ ਕਰਵਾਉਣ ਲਈ ਲਿਆਂਦਾ ਗਿਆ ਤਾਂ ਨਾ ਹੀ ਉਸਦੀ ਉਹ ਬੜਕ ਸੀ ਤੇ ਨਾ ਹੀ ਚਿਹਰੇ ਤੇ ਉਹ ਹਾਸਾ ਸੀ ਪਹਿਲਾਂ ਵਾਂਗਰਾ। ਹੁਣ ਇਸ ਚੁੱਪ ਨੇ ਕਈ ਸਵਾਲ ਖੜੇ ਕੀਤੇ ਨੇ। ਕੀ ਕਾਰਨ ਹੈ bhana sidhu ਦੀ ਚੁੱਪ ਦਾ? ਤੇ ਦੋਸਤੋ, ਤੁਹਾਡੇ ਕੀ ਵਿਚਾਰ ਨੇ? ਅੱਜ ਉਨੱਤੀ ਜਨਵਰੀ ਦੋ ਹਜ਼ਾਰ ਚੌਵੀ ਨੂੰ ਪੰਜਾਬ ਦੀਆਂ ਕਈ ਜਥੇਬੰਦੀਆਂ ਨੇ ਪਿੰਡ ਕੋਟਦੁੰਨੇ ਦੇ ਵਿੱਚ ਭਾਰੀ ਇਕੱਠ ਵੀ ਕਰਨਾ ਸੀ ਤੇ ਤੁਸੀਂ ਵੀ ਦੋਸਤੋ bhana sidhu ਦੀ ਸਪੋਰਟ ਦੇ ਲਈ ਵੱਧ ਚੜ੍ਹ ਕੇ ਕੋਟਦੁੰਨੇ ਪਹੁੰਚੋ। ਤੇ ਬਾਕੀ ਤੁਹਾਡੇ ਕੀ ਵਿਚਾਰ ਨੇ ਇਸ ਖਬਰ ਦੇ ਬਾਰੇ? ਤੇ ਬਾਕੀ ਜੋ ਵੀਰ ਤੇ ਭੈਣਾਂ ਸਾਡੇ ਚੈਨਲ ਦੇ ਨਾਲ ਜੁੜੇ ਨੇ, ਹੋਰ ਅਪਡੇਟ ਦੇਖਣ ਦੇ ਲਈ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ।